ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਆਪਣੇ ਘਰ ਵਿੱਚ ਕੱਪੜੇ ਸੁਕਾਉਣ ਵਾਲੀ ਤਾਰ ਦੇ ਨਾਲ ਇੱਕ ਚੀਜ਼ ਬੰਨ੍ਹ ਦਿੰਦੇ ਹੋ ਤਾਂ ਦੁਸ਼ਮਣ ਦਾ ਕੀਤਾ ਕਰਾਇਆ ਟੂਣਾ ਟੋਟਕਾ ਵਾਪਸ ਫਿਰ ਉਸਦੇ ਘਰ ਵਿੱਚ ਹੀ ਚਲਿਆ ਜਾਵੇਗਾ, ਭਾਵ ਕਿ ਤੁਹਾਡੇ ਉੱਤੇ ਕੋਈ ਵੀ ਅਸਰ ਨਹੀਂ ਹੋਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਤੁਹਾਡਾ ਕੋਈ ਵੀ ਵਾਲ ਵੀ ਵਿੰਗਾ ਨਾ ਕਰ ਸਕੇ ਤੇ ਪਰਮਾਤਮਾ ਜੀ ਦੀ ਕਿਰਪਾ ਤੁਹਾਨੂੰ ਹਮੇਸ਼ਾ ਲਈ ਹਾਸਿਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਆਖਣਾ ਹੁੰਦਾ ਹੈ ਜੀ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਤੇ ਕਲੇਸ਼ ਰਹਿੰਦੇ ਹਨ, ਸਾਡੇ ਘਰ ਵਿੱਚ ਬਹੁਤ ਜ਼ਿਆਦਾ ਵੈਰ ਵਿਰੋਧ ਚੱਲਦਾ ਹੈ। ਵੈਸੇ ਤਾਂ ਜੇਕਰ ਅਸੀਂ ਗੱਲ ਕਰੀਏ ਹਰ ਇੱਕ ਘਰ ਦੇ ਵਿੱਚ ਲੜਾਈ ਝਗੜੇ ਤਾਂ ਆਮ ਜਿਹੀ ਗੱਲ ਬਣ ਚੁੱਕੀ ਹੈ, ਪਰ ਕਈ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਲੜਾਈ ਝਗੜੇ ਵੱਧ ਜਾਂਦੇ ਹਨ ਕਿ ਉਹਨਾਂ ਦੇ ਆਪਸੀ ਪਰਿਵਾਰ ਦੇ ਵਿੱਚ ਬਿਲਕੁਲ ਵੀ ਨਹੀਂ ਬਣਦੀ। ਇਸੇ ਤਰ੍ਹਾਂ ਪਰਿਵਾਰ ਦੇ ਵਿੱਚ ਕਈ ਵਾਰੀ ਕੀ ਹੁੰਦਾ ਹੈ, ਹਸਬੈਂਡ ਆਪਣੀ ਵਾਈਫ ਨੂੰ ਕੋਈ ਗੱਲਬਾਤ ਕਹਿ ਦਿੰਦੇ ਹਨ, ਵਾਈਫ ਆਪਣੇ ਹਸਬੈਂਡ ਨੂੰ ਤੇ ਕੋਈ ਅਜਿਹੀ ਗੱਲ ਬੋਲ ਦਿੰਦੇ ਹਨ ਜਿਸ ਦੇ ਨਾਲ ਨਾਰਮਲ ਸਾਡੇ ਘਰ ਦੇ ਵਿੱਚ ਜਿਹੜੇ ਲੜਾਈ ਝਗੜੇ ਹਨ ਉਹ ਤਾਂ ਚੱਲਦੇ ਹੀ ਰਹਿੰਦੇ ਹਨ ਛੋਟੇ-ਮੋਟੇ। ਇਸੇ ਤਰ੍ਹਾਂ ਘਰ ਦੇ ਵਿੱਚ ਬਿਨਾਂ ਗੱਲ ਤੋਂ ਲੜਾਈ ਝਗੜੇ ਹੁੰਦੇ ਰਹਿੰਦੇ ਹਨ, ਜਦੋਂ ਕੋਈ ਕਾਰਨ ਵੀ ਨਹੀਂ ਹੁੰਦਾ ਤਾਂ ਕੋਈ ਗੱਲ ਵੀ ਨਹੀਂ ਹੁੰਦੀ, ਕੋਈ ਬਾਤ ਨਹੀਂ ਹੁੰਦੀ, ਬਿਨਾਂ ਵਜ੍ਹਾ ਤੋਂ ਸਾਡੇ ਘਰ ਵਿੱਚ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਉਹਨਾਂ ਨੂੰ ਲੜਾਈ ਝਗੜੇ ਦਾ ਕਾਰਨ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਦਾ ਹਮੇਸ਼ਾ ਇਹੀ ਆਖਣਾ ਹੁੰਦਾ ਹੈ, ਸਾਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਅਸੀਂ ਆਪਣੇ ਗੁੱਸੇ 'ਤੇ ਕੰਟਰੋਲ ਨਹੀਂ ਕਰ ਪਾਉਂਦੇ। ਜਿਸ ਤਰ੍ਹਾਂ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਬਣੇ ਰਹਿੰਦੇ ਹਨ, ਜਿੱਦਾਂ ਦੇ ਘਰ ਵਿੱਚ ਲੜਾਈ ਝਗੜੇ ਹੁੰਦੇ ਹਨ ਉਹਨਾਂ ਦੇ ਘਰਾਂ ਵਿੱਚ ਬਰਕਤ ਜਿਹੜੀ ਹੈ ਫਿਰ ਬਿਲਕੁਲ ਵੀ ਨਹੀਂ ਰਹਿੰਦੀ, ਉੱਡ ਜਾਂਦੀ ਹੈ। ਉਹਨਾਂ ਦੀ ਇਹ ਪ੍ਰੋਬਲਮ ਸਭ ਤੋਂ ਜ਼ਿਆਦਾ ਵੱਡੀ ਹੁੰਦੀ ਹੈ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ, ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਪੈਸਾ ਆਉਂਦਾ ਹੈ ਪਰ ਪੈਸਾ ਰੁਕਦਾ ਨਹੀਂ। ਜਿੱਥੇ ਘਰ ਦੇ ਵਿੱਚ ਲੜਾਈ ਕਲੇਸ਼ ਹੋਵੇਗਾ ਉੱਥੇ ਬਿਲਕੁਲ ਵੀ ਬਰਕਤ ਨਹੀਂ ਹੁੰਦੀ, ਪੈਸਾ ਨਹੀਂ ਰੁਕਦਾ। ਇਸੇ ਤਰ੍ਹਾਂ ਕਈ ਘਰਾਂ ਦੇ ਵਿੱਚ ਜੇਕਰ ਇਸ ਤਰ੍ਹਾਂ ਹੁੰਦਾ ਹੈ, ਲੜਾਈ ਦਾ ਕੋਈ ਕਾਰਨ ਵੀ ਨਹੀਂ ਹੁੰਦਾ, ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਲੜਦਾ ਤੇ ਝਗੜਦਾ ਰਹਿੰਦਾ ਹੈ, ਉਹਨਾਂ ਦਾ ਇਹੀ ਕਾਰਨ ਹੁੰਦਾ ਹੈ ਸਾਨੂੰ ਗੁੱਸਾ ਆਉਂਦਾ ਹੈ, ਖਿਝ ਚੜ੍ਹ ਜਾਂਦੀ ਹੈ, ਜਿਸ ਕਰਕੇ ਅਸੀਂ ਫਿਰ ਲੜ ਪੈਂਦੇ ਹਾਂ। ਅੱਜ ਦੀ ਵੀਡੀਓ ਉਹਨਾਂ ਦੇ ਲਈ ਬੜੀ ਹੀ ਕਾਰਗਰ ਸਾਬਿਤ ਹੋ ਜਾਵੇਗੀ। ਇਸ ਗੱਲ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਜੇਕਰ ਤੁਹਾਡੇ ਪਰਿਵਾਰ ਵਿੱਚ ਕੋਈ ਮੈਂਬਰ ਬਹੁਤ ਜ਼ਿਆਦਾ ਲੜਾਈ ਝਗੜਾ ਕਰਦਾ ਹੈ, ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਜਿਸ ਕਰਕੇ ਆਪਣੇ ਪਰਿਵਾਰ ਦੇ ਵਿੱਚ ਬਹੁਤ ਕਲੇਸ਼ ਵੱਧ ਜਾਂਦਾ ਹੈ। ਇਸ ਦਾ ਕਾਰਨ ਤੁਹਾਡੇ ਕਿਸੇ ਆਸ-ਪਾਸ ਦੇ ਗੁਆਂਢੀ ਦਾ ਜਾਂ ਫਿਰ ਕਿਸੇ ਦੁਸ਼ਮਣ ਦਾ ਤੁਹਾਡੇ ਉੱਪਰ ਕੁਝ ਨਾ ਕੁਝ ਕੀਤਾ ਕਰਵਾਇਆ ਹੁੰਦਾ ਹੈ।
ਜਿਸ ਕਰਕੇ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਹੀ ਰਹਿੰਦੀਆਂ ਹਨ। ਤੇ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਤੁਹਾਡੇ ਲਈ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ, ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਇਸ ਉਪਾਅ ਨੂੰ ਅਸੀਂ ਕਰਨਾ ਕਿਵੇਂ ਹੈ ਤੇ ਕਿਹੜੇ ਤਰੀਕੇ ਨਾਲ ਕਰਨਾ ਹੈ, ਕਿੰਨੀ ਵਾਰ ਕਰ ਸਕਦੇ ਹਾਂ, ਕਿਸ ਤਰ੍ਹਾਂ ਕਰਨਾ ਹੈ, ਕਿਹੜੇ ਦਿਨ ਵਾਰ ਕਰਨਾ ਹੈ ਤੇ ਕਿਹੜੇ ਸਮੇਂ ਕਰਨਾ ਹੈ, ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਜੇਕਰ ਤੁਹਾਡੇ ਕਿਸੇ ਦੁਸ਼ਮਣ ਜਾਂ ਫਿਰ ਗਵਾਂਢੀ ਨੇ ਕਰਵਾਇਆ ਹੁੰਦਾ ਹੈ ਤਾਂ ਮੰਨ ਲਓ ਤੁਸੀਂ ਆਪਣੇ ਘਰ ਦੇ ਵਿੱਚ 4 ਜਾਂ 5 ਮੈਂਬਰ ਹੋ, ਤੁਹਾਡੀ ਆਪਸ ਵਿੱਚ ਬਿਲਕੁਲ ਨਹੀਂ ਬਣਦੀ। ਇਹ 4 ਤੋਂ 5 ਮੈਂਬਰ ਜਿਹੜੇ ਹੁੰਦੇ ਹਨ ਘਰ ਵਿੱਚ, ਉਹ ਇੱਕ ਦੂਸਰੇ ਦੇ ਦੁਸ਼ਮਣ ਬਣੇ ਬੈਠੇ ਹੁੰਦੇ ਹਨ। ਕਦੇ-ਕਦੇ ਤਾਂ ਹਸਬੈਂਡ ਵਾਈਫ ਦੀ ਬਿਲਕੁਲ ਵੀ ਨਹੀਂ ਬਣਦੀ, ਉਹ ਇੱਕ ਦੂਸਰੇ ਨੂੰ ਵੇਖਣਾ ਪਸੰਦ ਨਹੀਂ ਕਰਦੇ। ਇਸ ਤਰ੍ਹਾਂ ਜਦੋਂ ਤੁਹਾਡੇ ਘਰ ਵਿੱਚ ਲੜਾਈ ਝਗੜੇ ਹੁੰਦੇ ਹਨ, ਉਹਨਾਂ ਦਾ ਕਾਰਨ ਕੀ ਹੁੰਦਾ ਹੈ? ਸਭ ਤੋਂ ਪਹਿਲਾ ਕਾਰਨ ਸਾਡੇ ਘਰ ਦੀ ਨਕਾਰਾਤਮਕ ਊਰਜਾ। ਜੇਕਰ ਸਾਡੇ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਹਨ ਬਿਨਾਂ ਗੱਲ ਤੋਂ ਲੜ ਰਹੇ ਹਨ, ਕੋਈ ਵੀ ਗੱਲਬਾਤ ਵੱਡੀ ਨਹੀਂ ਹੈ, ਬਿਨਾਂ ਗੱਲ ਤੋਂ ਤੁਹਾਡੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਝਗੜੇ ਦਿਨੋਂ ਦਿਨ ਵੱਧ ਰਹੇ ਹਨ। ਤੁਸੀਂ ਕੀ ਕਰਦੇ ਹੋ? ਇੱਕ ਦੂਸਰੇ ਉੱਤੇ ਗੁੱਸਾ ਦਿਖਾ ਰਹੇ ਹੁੰਦੇ ਹੋ। ਇਸ ਦਾ ਕਾਰਨ ਹੁੰਦਾ ਹੈ ਘਰ ਵਿੱਚ ਕਿਸੇ ਪ੍ਰਕਾਰ ਦੀ ਨਕਾਰਾਤਮਕ ਊਰਜਾ ਜ਼ਰੂਰ ਹੋਵੇਗੀ। ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋ ਚੁੱਕਾ ਹੈ। ਜਿਹੜੀ ਉਹ ਊਰਜਾ ਹੈ ਮਾੜੀ ਸ਼ਕਤੀ ਹੁੰਦੀ ਹੈ, ਉਹਦਾ ਕੰਮ ਹੀ ਇਹੀ ਹੁੰਦਾ ਹੈ ਸਾਡੇ ਘਰ ਦੇ ਵਿੱਚ ਦਿਨੋਂ ਦਿਨ ਲੜਾਈ ਝਗੜੇ ਨੂੰ ਵਧਾ ਦੇਣਾ। ਜਦੋਂ ਸਾਡੇ ਘਰ ਦੇ ਵਿੱਚ ਦਿਨੋਂ ਦਿਨ ਲੜਾਈ ਝਗੜਾ ਵੱਧਦਾ ਹੈ, ਸਾਡੇ ਘਰ ਦੇ ਵਿੱਚ ਬਿਲਕੁਲ ਬਰਕਤ ਨਹੀਂ ਰਹਿੰਦੀ ਤੇ ਸਾਨੂੰ ਇਸ ਦੇ ਨਾਲ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਤੁਹਾਡੇ ਘਰ ਵਿੱਚ ਲੜਾਈ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਹਨ ਆਪਸ ਦੇ ਵਿੱਚ ਅਲੱਗ ਹੋ ਜਾਂਦੇ ਹਨ, ਇਸ ਦਾ ਮੁੱਖ ਕਾਰਨ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ। ਉਸ ਨੂੰ ਦੂਰ ਕਰਨਾ ਅਸੀਂ ਕਿਵੇਂ ਕਰ ਸਕਦੇ ਹਾਂ? ਪਹਿਲਾਂ ਅਸੀਂ ਤੁਹਾਨੂੰ ਇਸ ਲਈ ਮੁੱਖ ਕਾਰਨ ਦੱਸਾਂਗੇ ਤੇ ਐਂਡ ਤੇ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸਾਂਗੇ, ਜਿਸ ਦੇ ਕਾਰਨ ਤੁਸੀਂ ਆਪਣੀਆਂ ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਦੂਜਾ ਕਾਰਨ ਇਹ ਹੁੰਦਾ ਹੈ, ਸਾਡੇ ਘਰ ਦੇ ਵਿੱਚ ਜਦੋਂ ਕਲੇਸ਼ ਹੁੰਦਾ ਹੈ, ਜਿਹੜੇ ਤੁਹਾਡੇ ਪੁਰਾਣੇ ਪੁਰਖ ਹੁੰਦੇ ਹਨ ਉਹ ਤੁਹਾਡੇ ਤੋਂ ਨਾਰਾਜ਼ ਹੋ ਜਾਂਦੇ ਹਨ। ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਅਸੀਂ ਤਿਉਹਾਰ ਦੇ ਸਮੇਂ ਕਈ ਵਾਰ ਉਹਨਾਂ ਪੁਰਖਿਆਂ ਦੀ ਰੋਟੀ ਖਵਾਉਂਦੇ ਹਾਂ। ਜਿਵੇਂ ਅਸੀਂ ਦੀਵਾਲੀ ਦੇ ਤਿਉਹਾਰ 'ਤੇ ਉਹਨਾਂ ਦੇ ਨਾਮ ਦਾ ਆਪਣੇ ਘਰ ਵਿੱਚੋਂ ਰੋਟੀ ਕੱਢਦੇ ਹਾਂ। ਪਰ ਕਈ ਵਾਰੀ ਅਸੀਂ ਕੀ ਕਰਦੇ ਹਾਂ ਕਿ ਕਈ ਵਾਰ ਕੁਝ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ, ਜਿਹੜੀਆਂ ਗਲਤੀਆਂ ਦੇ ਕਰਕੇ ਸਾਡੇ ਪੁਰਖੇ ਜਿਹੜੇ ਹੁੰਦੇ ਹਨ ਨਾਰਾਜ਼ ਹੋ ਜਾਂਦੇ ਹਨ, ਜਿਸ ਕਰਕੇ ਸਾਡੇ ਘਰ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਆਪਸੀ ਮੈਂਬਰ ਸਾਡੇ ਘਰ ਵਿੱਚ ਉਹਨਾਂ ਦੀ ਫਿਰ ਬਿਲਕੁਲ ਨਹੀਂ ਬਣਦੀ। ਇਸੇ ਤਰ੍ਹਾਂ ਜਦੋਂ ਸਾਡੇ ਪਰਿਵਾਰਕ ਮੈਂਬਰ ਆਪਸ ਵਿੱਚ ਦੁਸ਼ਮਣ ਬਣ ਜਾਣ ਤਾਂ ਇਸ ਦਾ ਕਾਰਨ ਇਹ ਹੁੰਦਾ ਹੈ, ਕਈ ਵਾਰ ਸਾਡੇ ਕੁਝ ਲੋਕ ਜਿਹੜੇ ਦੁਸ਼ਮਣ ਹੁੰਦੇ ਹਨ ਸਾਡੇ ਪੁਰਖਿਆਂ ਨੂੰ ਕੀ ਕਰਦੇ ਹਨ, ਬੰਨ੍ਹ ਲੈਂਦੇ ਹਨ।
ਆਖਣ ਤੋਂ ਭਾਵ ਕਿਸੇ ਨਾ ਕਿਸੇ ਦਾ ਮਾੜਾ ਪ੍ਰਭਾਵ ਉਹਨਾਂ ਦੇ ਉੱਪਰ ਕਰ ਦਿੰਦੇ ਹਨ, ਜਿਨ੍ਹਾਂ ਕਰਕੇ ਸਾਡੇ ਪੁਰਖੇ ਨਾਰਾਜ਼ ਹੋ ਜਾਂਦੇ ਹਨ, ਜਿਸ ਕਰਕੇ ਸਾਡੇ ਘਰ ਦਾ ਜਿਹੜਾ ਕਲੇਸ਼ ਹੈ ਦਿਨੋਂ ਦਿਨ ਵੱਧ ਜਾਂਦਾ ਹੈ। ਇਸ ਕਰਕੇ ਸਾਡੇ ਘਰ ਵਿੱਚ ਬਿਲਕੁਲ ਬਰਕਤ ਨਹੀਂ ਰਹਿੰਦੀ। ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਇੱਕ ਦੂਸਰੇ ਨੂੰ ਬੁਲਾਉਣਾ ਤੱਕ ਪਸੰਦ ਨਹੀਂ ਕਰਦੇ, ਲੜਾਈ ਝਗੜੇ ਇੱਥੋਂ ਤੱਕ ਹੀ ਵੱਧ ਜਾਂਦੇ ਹਨ। ਇਸੇ ਦੇ ਨਾਲ ਨਾਲ ਉਹ ਕੀ ਕਰਦੇ ਹਨ, ਇੱਕ ਦੂਸਰੇ ਭੈਣ ਭਰਾ ਦੇ ਦੁੱਖ ਸੁੱਖ ਵਿੱਚ ਸ਼ਾਮਿਲ ਹੀ ਨਹੀਂ ਹੁੰਦੇ। ਇਸੇ ਤਰ੍ਹਾਂ ਕੀ ਹੁੰਦਾ ਹੈ, ਕਈ ਵਾਰ ਸਾਡੇ ਘਰ ਵਿੱਚ ਸਾਧੂ ਸੰਤ ਆ ਜਾਂਦੇ ਹਨ, ਉਹ ਸਾਡੇ ਤੋਂ ਆਟਾ ਦਾਲ ਦੀ ਮੰਗ ਕਰਦੇ ਹਨ। ਅਸੀਂ ਉਹਨਾਂ ਨੂੰ ਬੜਾ ਮੰਦਾ ਚੰਗਾ ਬੋਲ ਕੇ ਖਾਲੀ ਵਾਪਸ ਮੋੜ ਦਿੰਦੇ ਹਾਂ, ਜੋ ਬਿਲਕੁਲ ਗਲਤ ਗੱਲ ਹੁੰਦੀ ਹੈ। ਜੇਕਰ ਕਿਸੇ ਨੂੰ ਪੁੰਨ ਦਾਨ ਤੁਸੀਂ ਨਹੀਂ ਕਰਨਾ ਹੁੰਦਾ, ਉਸਨੂੰ ਬਿਲਕੁਲ ਵੀ ਗਲਤ ਨਹੀਂ ਬੋਲਣਾ ਚਾਹੀਦਾ, ਕਿਉਂਕਿ ਇਹ ਚੀਜ਼ ਕਰਕੇ ਆਪਣੇ ਆਪ ਤੋਂ ਅਪਸ਼ਗਨ ਕਰਵਾ ਲੈਂਦੇ ਹਾਂ। ਕਿਉਂਕਿ ਜਦੋਂ ਸਾਧੂ ਸੰਤ ਸਾਡੇ ਘਰ ਆਉਂਦੇ ਹਨ, ਉਹ ਕਿਸੇ ਨਾ ਕਿਸੇ ਰੂਪ ਵਿੱਚ ਹੀ ਆਉਂਦੇ ਹਨ, ਇਸੇ ਤਰ੍ਹਾਂ ਪਰਮਾਤਮਾ ਵੱਲੋਂ ਭੇਜੇ ਗਏ ਹੁੰਦੇ ਹਨ। ਤੇ ਜਦੋਂ ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਨਕਾਰ ਦਿੰਦੇ ਹਾਂ, ਉਹਨਾਂ ਨੂੰ ਅਸੀਂ ਬਿਨਾਂ ਕੁਝ ਦਿੱਤੇ ਘਰੋਂ ਮੋੜ ਦਿੰਦੇ ਹਾਂ, ਜਿਸ ਕਰਕੇ ਉਹਨਾਂ ਦੇ ਦਿਲ ਵਿੱਚੋਂ ਸਾਡੇ ਪਰਿਵਾਰ ਲਈ ਬਦਦੁਆ ਨਿਕਲਦੀ ਹੈ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਨਾਲ ਕੀ ਹੁੰਦਾ ਹੈ, ਸਾਡੇ ਘਰ ਵਿੱਚ ਧਨ ਦੌਲਤ ਤੇ ਪੈਸੇ ਦੀ ਕਮੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਸਾਡੇ ਘਰ ਵਿੱਚ ਲੜਾਈ ਝਗੜੇ ਵਧਣੇ ਸ਼ੁਰੂ ਹੋ ਜਾਂਦੇ ਹਨ ਤੇ ਨਾਲ ਨਾਲ ਸਾਡੇ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਰਹਿਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਪਰਿਵਾਰਾਂ ਦਾ ਇਹ ਵੀ ਕਹਿਣਾ ਹੁੰਦਾ ਹੈ, ਸਾਡੇ ਘਰ ਵਿੱਚ ਕੋਈ ਬਿਮਾਰੀ ਵੀ ਨਹੀਂ, ਫਿਰ ਵੀ ਸਾਡੇ ਘਰ ਵਿੱਚ ਬਿਨਾਂ ਗੱਲੋਂ ਲੜਾਈ ਝਗੜਾ ਹੁੰਦਾ ਰਹਿੰਦਾ ਹੈ। ਕਹਿਣ ਤੋਂ ਭਾਵ ਘਰ ਦੇ ਪਰਿਵਾਰ ਮੈਂਬਰਾਂ ਦੀ ਇੱਕ ਦੂਸਰੇ ਨਾਲ ਬਣਦੀ ਨਹੀਂ ਤੇ ਬਹੁਤ ਜ਼ਿਆਦਾ ਗੁੱਸਾ ਵੱਧ ਜਾਂਦਾ ਹੈ, ਕਲੇਸ਼ ਪੈ ਜਾਂਦਾ ਹੈ। ਇਸ ਦਾ ਕਾਰਨ ਕੀ ਹੁੰਦਾ ਹੈ, ਜਿਨ੍ਹਾਂ ਦੇ ਘਰ ਵਿੱਚ ਕਲੇਸ਼ ਪੈਂਦਾ ਹੈ, ਕਈ ਵਾਰ ਕੀ ਹੁੰਦਾ ਹੈ, ਅਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਕਰਦੇ ਹਾਂ। ਪਹਿਲਾਂ ਅਸੀਂ ਲਗਾਤਾਰ ਪਾਠ ਪੂਜਾ ਕਰਦੇ ਹੁੰਦੇ ਹਾਂ, ਫਿਰ ਅਸੀਂ ਕਿਸੇ ਪ੍ਰੋਬਲਮ ਦੇ ਬਿਨਾਂ ਹੀ, ਕਿਸੇ ਦੀ ਪਰੇਸ਼ਾਨੀ ਦੀ ਵਜ੍ਹਾ ਦੇ ਬਿਨਾਂ ਅਸੀਂ ਉਹ ਪਾਠ ਪੂਜਾ ਨੂੰ ਕੁਝ ਕੁ ਗੈਪ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਿਸ ਕਰਕੇ ਜਿਹੜੇ ਸਾਡੇ ਗੁਰੂ ਪੀਰ ਦੇਵੀ ਦੇਵਤੇ ਹੁੰਦੇ ਹਨ, ਸਾਡੇ ਤੋਂ ਨਾਰਾਜ਼ ਹੋ ਜਾਂਦੇ ਹਨ। ਇਸ ਦਾ ਕੀ ਕਾਰਨ ਹੁੰਦਾ ਹੈ, ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ ਅਸੀਂ ਪਰਮਾਤਮਾ ਦਾ ਧਿਆਨ ਧਰ ਲੈਂਦੇ ਹਾਂ ਤੇ ਜਦੋਂ ਸਾਡੀਆਂ ਅਰਦਾਸਾਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ, ਅਸੀਂ ਸੁਖੀ ਹੋ ਜਾਂਦੇ ਹਾਂ। ਉਸ ਸਮੇਂ ਕੀ ਕਰਦੇ ਹਾਂ, ਪਾਠ ਪੂਜਾ ਕਰਨਾ ਹੀ ਛੱਡ ਦਿੰਦੇ ਹਾਂ। ਇਸੇ ਤਰ੍ਹਾਂ ਹੀ ਜਦੋਂ ਸਾਡੇ ਦੇਵੀ ਦੇਵਤੇ ਨਾਰਾਜ਼ ਹੁੰਦੇ ਹਨ, ਉਹ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਸ਼ਰਾਪ ਦੇ ਦਿੰਦੇ ਹਨ। ਇਸ ਦੇ ਕਾਰਨ ਸਾਡੇ ਘਰ ਵਿੱਚ ਸਭ ਤੋਂ ਪਹਿਲਾਂ ਲੜਾਈ ਕਲੇਸ਼ ਹੁੰਦਾ ਹੈ। ਇਸੇ ਤਰ੍ਹਾਂ ਬਾਕੀ ਗੱਲਾਂ ਤਾਂ ਸਾਡੇ ਘਰ ਵਿੱਚ ਠੀਕ ਹੋ ਜਾਂਦੀਆਂ ਹਨ, ਪਰ ਬਾਕੀ ਜੋ ਸਾਡੇ ਘਰ ਵਿੱਚ ਫਜ਼ੂਲ ਲੜਾਈ ਝਗੜਾ ਹੁੰਦਾ ਹੈ, ਬਿਲਕੁਲ ਵੀ ਦੂਰ ਨਹੀਂ ਹੁੰਦਾ। ਇਸ ਤੋਂ ਬਾਅਦ ਦੇ ਵਿੱਚ ਹਮੇਸ਼ਾ ਲਈ ਜਿਹੜਾ ਸਾਡਾ ਘਰ ਹੈ ਖੇਰੋਂ ਖੇਰੋਂ ਹੋ ਜਾਂਦਾ ਹੈ।
ਇਸ ਤਰ੍ਹਾਂ ਜੇਕਰ ਅਸੀਂ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਹੁੰਦੇ ਹਨ, ਆਪਸੀ ਪਰਿਵਾਰ ਦੇ ਮੈਂਬਰ ਦੁਸ਼ਮਣਾਂ ਦੀ ਤਰ੍ਹਾਂ ਰਹਿੰਦੇ ਹਨ, ਤਾਂ ਘਰ ਵਿੱਚ ਆਸ-ਪਾਸ ਦੇ ਗੁਆਂਢੀ ਜਿਹੜੇ ਹਨ ਉਹਨਾਂ ਦੇ ਕੋਲ ਜਾ ਕੇ ਤੁਹਾਡੇ ਪਰਿਵਾਰ ਦੇ ਮੈਂਬਰ ਤੁਹਾਡੇ ਹੀ ਖਿਲਾਫ ਗੱਲਾਂ ਕਰਦੇ ਹਨ। ਇਸ ਦੇ ਨਾਲ ਦੂਜੇ ਦਾ ਮਾੜਾ ਸੋਚਦੇ ਹਨ। ਇਸੇ ਤਰ੍ਹਾਂ ਤੁਹਾਡੇ ਘਰ ਵਿੱਚ ਨਕਾਰਾਤਮਕਤਾ ਫੈਲ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਕਿਸੇ ਦਾ ਕੀਤਾ ਕਰਾਇਆ ਹੋਵੇ ਤਾਂ ਅੱਜ ਦੇ ਇਸ ਉਪਾਅ ਦੇ ਨਾਲ ਤੁਹਾਡੀ ਇਹ ਪ੍ਰੋਬਲਮ ਦੂਰ ਹੋ ਜਾਵੇਗੀ। ਸੁੱਖ ਸ਼ਾਂਤੀ ਤੁਸੀਂ ਆਪਣੇ ਘਰ ਵਿੱਚ ਲਿਆ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਜਿਵੇਂ ਹੀ ਸਾਡੇ ਘਰ ਵਿੱਚ ਅਸੀਂ ਸਾਰੇ ਵੇਖਦੇ ਹਾਂ ਕੱਪੜੇ ਸੁਕਾਉਣ ਵਾਲੀ ਤਾਰ ਹੁੰਦੀ ਹੈ, ਜਿਸ ਨੂੰ ਅਸੀਂ ਪਿਓਰ ਪੰਜਾਬੀ ਦੇ ਵਿੱਚ ਤਾਣੀ ਵੀ ਆਖ ਦਿੰਦੇ ਹਾਂ। ਇਸ ਨੂੰ ਪਾਉਣ ਦੇ ਕਾਰਨ ਤੁਸੀਂ ਕੀ ਕਰਨਾ ਹੈ, ਇੱਕ ਛੋਟਾ ਜਿਹਾ ਬਲੈਕ ਕਲਰ ਦਾ ਕੱਪੜਾ ਲੈਣਾ ਹੈ ਜਿਹੜਾ ਬਿਲਕੁਲ ਸਾਫ਼ ਸੁਥਰਾ ਹੋਵੇ, ਬਿਲਕੁਲ ਨਵਾਂ ਤੇ ਫਰੈਸ਼ ਉਹ ਕੱਪੜਾ ਲੈਣਾ ਹੈ। ਜਿਵੇਂ ਕਿ ਤੁਸੀਂ ਉਸ ਦੇ ਵਿੱਚ ਦੋ ਲੌਂਗ ਪਾ ਲੈਣੇ ਹਨ, ਉਹ ਦੋ ਲੌਂਗ ਤੁਸੀਂ ਉਸ ਕੱਪੜੇ ਦੇ ਵਿੱਚ ਬੰਨ੍ਹ ਦੇਣੇ ਹਨ। ਜਿਹੜੇ ਤੁਸੀਂ ਤੁਹਾਡੇ ਘਰ ਦੇ ਵਿੱਚ ਕੱਪੜੇ ਸੁਕਾਉਣ ਵਾਲੀ ਤਾਰ ਹੋਵੇਗੀ, ਉਸ ਤਾਰ ਦੇ ਬਿਲਕੁਲ ਵਿਚਕਾਰ ਵਾਲੇ ਸੈਂਟਰ ਵਿੱਚ ਉਸ ਕੱਪੜੇ ਨੂੰ ਤੁਸੀਂ ਬੰਨ੍ਹ ਦੇਣਾ ਹੈ। ਕੱਪੜੇ ਦੇ ਵਿੱਚ ਲੌਂਗ ਪਾ ਕੇ ਇਸ ਕੱਪੜੇ ਨੂੰ ਤੁਸੀਂ ਬੰਨ੍ਹਣਾ ਹੈ। ਇਸੇ ਤਰ੍ਹਾਂ ਜੇਕਰ ਮੀਂਹ ਹਨੇਰੀ ਆਉਂਦਾ ਹੈ ਤਾਂ ਵੀ ਇਸ ਨੂੰ ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ। ਜੇਕਰ ਇਹ ਗਿੱਲਾ ਵੀ ਹੋ ਜਾਂਦਾ ਹੈ, ਕੋਈ ਵੀ ਪ੍ਰੋਬਲਮ, ਕੋਈ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਇਸ ਨੂੰ ਤੁਸੀਂ ਬੰਨ੍ਹਣ ਦੇ ਸਮੇਂ ਬਹੁਤ ਹੀ ਸਾਵਧਾਨੀ ਵਰਤਣੀ ਹੈ, ਕਿਉਂਕਿ ਕੱਪੜਾ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਤੇ ਕੱਪੜੇ ਸੁਕਾਉਣ ਵਾਲੀ ਤਾਰ ਤੇ ਹੀ ਬੰਨ੍ਹਣਾ ਹੈ। ਤੁਸੀਂ ਇਹਨਾਂ ਸ਼ਬਦਾਂ ਨੂੰ ਜ਼ਰੂਰ ਬੋਲਣਾ ਹੈ। ਉਹ ਕਿਹੜੇ ਸ਼ਬਦ ਹਨ, ਇਹਨਾਂ ਸ਼ਬਦਾਂ ਨੂੰ ਤੁਸੀਂ ਨੋਟ ਕਰ ਸਕਦੇ ਹੋ। ਤੁਸੀਂ ਕਿਸ ਤਰੀਕੇ ਨਾਲ ਬੋਲਣਾ ਹੈ, ਜਿਹੜਾ ਵੀ ਵਿਅਕਤੀ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੋਵੇ ਉਹ ਸਾਰਾ ਮਿੱਟੀ ਦੇ ਵਿੱਚ ਮਿਲ ਜਾਵੇ ਤੇ ਮੈਂ ਕਿਸੇ ਦਾ ਵੀ ਕੁਝ ਵੀ ਬੁਰਾ ਨਹੀਂ ਕਰਨ ਵਾਲਾ। ਇਸ ਦੇ ਉਲਟ ਜੇਕਰ ਕਿਸੇ ਨੇ ਮੇਰੇ ਤੇ ਕੁਝ ਮਾੜਾ ਕਰਨ ਬਾਰੇ ਸੋਚਿਆ ਹੈ, ਉਸ ਦੇ ਘਰ ਵਿੱਚ ਹੀ ਚਲਿਆ ਜਾਵੇ। ਕਿਸੇ ਨੇ ਮੇਰਾ ਮਾੜਾ ਕੀਤਾ, ਉਸ ਦੀਆਂ ਸਾਰੀਆਂ ਬੁਰੀਆਂ ਸ਼ਕਤੀਆਂ ਜਿਹੜੀਆਂ ਤੁਰੰਤ ਹੀ ਮੇਰੇ ਘਰ ਤੋਂ ਖਤਮ ਹੋ ਜਾਣ। ਤੁਸੀਂ ਇਸ ਤਰ੍ਹਾਂ ਬੋਲ ਕੇ ਉਸ ਚੀਜ਼ ਨੂੰ, ਉਸ ਕੱਪੜੇ ਨੂੰ ਤੁਸੀਂ ਤਾਰ ਤੇ ਬੰਨ੍ਹ ਦੇਣਾ ਹੈ। ਤੁਸੀਂ ਵੇਖੋਗੇ ਧੁੱਪ ਦੇ ਨਾਲ ਇਹ ਕਾਲੇ ਕੱਪੜੇ ਦੇ ਵਿੱਚ ਪਾਏ ਹੋਏ ਲੌਂਗ ਜਿਉਂ-ਜਿਉਂ ਸੜਨਗੇ, ਤਿਉਂ-ਤਿਉਂ ਖਰਾਬ ਹੋਣਗੇ। ਉਸੇ ਤਰੀਕੇ ਦੇ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਜਲਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਜਿਹੜੇ ਘਰ ਦੇ ਪਰਿਵਾਰਕ ਮੈਂਬਰ ਹਨ ਜਿਨ੍ਹਾਂ ਵਿੱਚ ਲੜਾਈ ਝਗੜਾ ਸੀ, ਉਹ ਦੂਰ ਹੋ ਜਾਵੇਗਾ। ਤੇ ਜੇਕਰ ਤੁਸੀਂ ਇਸ ਤਾਰ ਦੇ ਉੱਪਰੋਂ ਇਸ ਨੂੰ ਖੋਲ੍ਹ ਦਿੰਦੇ ਹੋ, ਇਸੇ ਤਰ੍ਹਾਂ ਹੀ ਦੁਬਾਰਾ ਤੁਸੀਂ ਮਹੀਨੇ ਦੇ ਬਾਅਦ ਫਿਰ ਬੰਨ੍ਹ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਲੈ ਕੇ ਆ ਸਕਦੇ ਹੋ। ਤੁਹਾਡੇ ਘਰ ਦੇ ਪਰਿਵਾਰਕ ਮੈਂਬਰ ਪਹਿਲਾਂ ਦੇ ਤਰੀਕੇ ਨਾਲ ਹੀ ਰਹਿਣਾ ਸ਼ੁਰੂ ਕਰ ਦੇਣਗੇ, ਉਹਨਾਂ ਵਿੱਚ ਮੋਹ ਵੱਧ ਜਾਵੇਗਾ। ਸੋ ਜੇਕਰ ਇਹਨਾਂ ਛੋਟੇ-ਛੋਟੇ ਉਪਾਵਾਂ ਦੇ ਕਰਨ ਦੇ ਨਾਲ ਹੀ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਆ ਜਾਂਦੀ ਹੈ ਤਾਂ ਹੋਰ ਫਿਰ ਕੀ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।